ਹੈਲੋ ਦੋਸਤੋ, ਮੈਂ ਐਡਵੋਕੇਟ ਸਿੰਘ। ਮੈਂ ਵੈਸੇ ਜਿਹੜਾ ਇੰਡੀਆ ਦਾ ਲੀਗਲ ਸਿਸਟਮ ਹੈ, ਉਹਦੇ ਬਾਰੇ ਵੀਡੀਓ ਬਣਾਉਣਾ, ਲੇਕਿਨ ਸਾਡੀ ਕੋਸ਼ਿਸ਼ ਹੈ ਕਿ ਅਸੀਂ ਪਰਸਨਲ ਵੀ ਤੁਹਾਡੇ ਨਾਲ ਜੁੜੀਏ। ਇੰਡੀਆ ਨੂੰ ਪਿਆਰ ਕਰਕੇ ਇੰਡੀਆ ਦੇ ਵਿੱਚ ਹੀ ਜਿਹੜੇ ਬਣੇ ਪ੍ਰੋਡਕਟ ਨੇ, ਉਹਨਾਂ ਨੂੰ ਖਰੀਦੀਏ। ਇਸ ਕਰਕੇ ਜਿਹੜੀ ਇੰਡੀਆ ਦੇ ਵਿੱਚ ਜਿਹੜੇ ਬ੍ਰੈਂਡ ਨੇ, ਉਹਦੀ ਗੱਡੀ ਮਹਿੰਦਰਾ ਤੋਂ ਖਰੀਦਣ ਦੇ ਲਈ ਮੋਹਾਲੀ ਸ਼ੋਅਰੂਮ ਦੇ ਵਿੱਚ ਗਿਆ ਸੀ ਅਤੇ ਮੈਂ ਗੱਡੀ ਬੁੱਕ ਵੀ ਕਰਵਾ ਦਿੱਤੀ। ਪਰ ਜਿਹੜੀ ਗੱਡੀ ਮੈਂ ਬੁੱਕ ਕਰਾਈ ਹੈ, ਉਹ ਇਹ ਗੱਡੀ ਨਹੀਂ, ਉਹ ਹੋਰ ਆ, ਆਉਣ ਵਾਲੇ ਟਾਈਮ 'ਚ ਜ਼ਰੂਰ। ਅਤੇ ਹੁਣ ਉੱਥੇ ਅਸੀਂ ਇੱਕ ਗੱਡੀ ਦੇਖੀ XUV 3XO, ਜਿਹੜੀ ਕਿ ਲਾਂਚ ਹੋਈ ਸੀ, 15 ਤਰੀਕ ਤੋਂ ਬੁਕਿੰਗ ਸ਼ੁਰੂ ਹੈ। ਬੜੀ ਹੀ ਬਹੁਤ ਵਧੀਆ ਗੱਡੀ ਹੈ, ਜਿਹਦਾ ਮੈਂ ਤੁਹਾਨੂੰ ਦੱਸਦਾ। ਸ਼ੇਪ ਤੁਸੀਂ ਦੇਖ ਲਈ, ਕਿੰਨੀ ਪਿਆਰੀ ਸ਼ੇਪ ਹੈ। ਗੱਡੀ ਹੈ ਜਿਹੜੀ ਬਹੁਤ ਯਾਨੀ ਕਿ ਸਟਰੋਂਗ ਹੈ, ਬਹੁਤ ਯਾਨੀ ਕਿ ਭਾਰੀ ਸਮਾਨ ਲੱਗਿਆ ਹੋਇਆ। ਇਹ ਜਿਹੜਾ ਮਾਡਲ ਹੈ, ਔਨ ਰੋਡ 13 ਕੁ ਲੱਖ ਦਾ ਪੈਂਦਾ। ਮੈਨੂਅਲ ਹੈਗਾ, ਡੀਜ਼ਲ। ਜਿਹੜੀ ਕੰਪਨੀ ਹੈ 22 ਤੋਂ ਵੱਧ ਹੀ ਐਵਰੇਜ ਇਹਦੀ ਦੱਸਦੀ ਆ। ਗੱਡੀ ਦੀ ਜਿਹੜੀ ਲੁੱਕ ਆ ਦੇਖੋ, LED ਲਾਈਟਾਂ ਤੇ ਸਾਰੀਆਂ ਜਿਹੜੀਆਂ ਪ੍ਰੋਜੈਕਟਰ ਲਾਈਟਾਂ, LED, fog lamp, exterior ਹੈ ਕਿੰਨਾ ਹੀ ਵਧੀਆ। ਹੁਣ ਆਹ ਦੇਖੋ, ਜਦੋਂ ਵਿੰਡੋ ਖੋਲ੍ਹਦੇ ਆ ਨਾ, ਫੀਲ ਆਉਂਦਾ ਹੈ। ਬਾਕੀ ਜਿਹੜਾ ਇਹਦਾ ਦੇਖੋ ਸਾਰੀ ਜਿੰਨਾ ਵੀ ਅੰਦਰ ਦਾ ਇੰਟੀਰੀਅਰ ਹੈ, ਜਿਹੜਾ ਕਿ ਸੌਫਟ ਟੱਚ ਲੈਦਰ ਸਕਰੀਨਿੰਗ, ਦੋ ਦੋ ਸਕਰੀਨਾਂ ਨੇ, ਜਿਹੜੀ ਮੇਨ ਮੀਟਰ ਵਾਲੀ ਸਾਰੇ ਡਿਜੀਟਲ ਮੀਟਰ ਨੇ, ਉਹਦੇ ਬਾਰੇ ਤੁਹਾਨੂੰ ਦੱਸਦਾ। ਅਤੇ ਆਹ ਜਦੋਂ ਹੁਣ ਬੈਕ ਸਾਈਡ 'ਤੇ ਜਿਹੜੀ ਇਹਦੀ ਬੈਕ ਸਾਈਡ ਆ, ਉਹ ਵੀ ਇੱਕ ਜਾਣੀ ਕਿ ਪੂਰੀ ਖੁੱਲ੍ਹੀ ਜਗ੍ਹਾ ਬੈਠਣ ਲਈ, ਅਤੇ ਬੈਕ ਸਾਈਡ 'ਤੇ ਵੀ AC ਹੈ। ਅਤੇ ਜਿਹੜਾ ਇਹ ਮਾਡਲ ਹੈ, ਇਹਦੇ ਵਿੱਚ ਜਿਹੜਾ ਹੈਗਾ ਸਨਰੂਫ ਆਉਂਦਾ ਹੈ, ਇੱਕ ਬਹੁਤ ਪ੍ਰੋਫੈਸ਼ਨਲ ਲੁੱਕ ਆਉਂਦਾ ਹੈ। ਉਹ ਇਹ ਗੱਡੀ ਜਿਹੜੀ ਫੀਲ ਹੈ ਇੰਨੇ ਪੈਸਿਆਂ ਦੇ ਵਿੱਚ, ਜਿਵੇਂ ਕੋਈ ਹੋਰ ਗੱਡੀ ਨਹੀਂ ਆਉਂਦੀ, ਜਿਵੇਂ 7.5 ਤੋਂ ਐਕਸ ਸ਼ੋਰੂਮ ਪ੍ਰਾਈਸ ਹੋ ਗਏ ਸ਼ੁਰੂ, 15 ਲੱਖ ਤੱਕ ਜਾਂਦਾ, ਜਿਹਦੇ ਬਾਰੇ ਤੁਹਾਨੂੰ ਦੱਸਦਾ ਕਿ ਵੀ ਕਿਹੜੇ ਕਿਹੜੇ ਮਾਡਲ ਆਉਂਦੇ ਨੇ। ਹੁਣ ਇਹਦਾ ਜਿਹੜਾ ਸਟਾਰਟਿੰਗ ਹੈ, ਬੋਨਟ ਖੋਲ੍ਹਿਆ ਤਾਂ ਦੇਖੋ ਇਹਦੀ ਜਿਹੜੀ ਇੱਕ ਜੁੰਮਸ ਫੀਲ ਆਉਂਦਾ। ਇੰਜਣ ਹੈ ਜਿਹੜਾ ਸਾਰਾ ਸਿਸਟਮ ਹੈ, ਯਾਨੀ ਕਿ ਬੋਨਟ ਤੋਂ ਤਾਂ ਦੋ ਤਿੰਨ ਵਾਰ ਜਿਵੇਂ ਲਾਈਕ ਜਿੰਮ ਲਾਉਂਦੇ ਨਾ ਆਪਾਂ, ਉੱਦਾਂ ਦੀ ਇੰਨਾ ਭਾਰੀ ਫੀਲ ਹੁੰਦਾ। ਜਿਹੜਾ ਡਿਜ਼ਾਈਨ ਹੈ, ਮੈਂ ਤਾਂ ਵੈਸੇ ਇੰਨੇ ਇਸ ਪ੍ਰਾਈਜ਼ ਵਾਲੀ ਕਿਸੇ ਗੱਡੀ 'ਚ ਦੇਖਿਆ ਨਹੀਂ। ਦੇਖੋ ਸਾਰੀ ਜਿਹੜੀ ਕਾਰਬਨ ਫਾਈਬਰ ਦਾ ਜਿਹੜੀ ਸਟਾਰਟਿੰਗ ਹੈ, ਜਿਹੜੇ ਪ੍ਰੋਜੈਕਟਰ ਲੈਂਪ ਨੇ, ਜਿਹੜੀਆਂ ਫੋਗ ਲੈਂਪ ਨੇ, LED ਨੇ ਸਟਾਰਟਿੰਗ ਦੇ ਵਿੱਚ, ਜਿਹੜੀ ਜਾਲੀ ਹੈ, ਇਹ ਜਿਹੜੀ ਲੁੱਕ ਹੈ, ਇਹ ਸਾਰੇ ਬੰਦੇ ਨੇ ਮਾਡਲ ਸਾਰਿਆਂ ਦੀ ਇਹੀ ਲੁੱਕ ਹੈ। ਜਿਹੜੀ ਫਰੰਟ ਲੁੱਕ ਹੈ ਨਾ, ਜਿਹੜੇ ਲਾਈਟਸ ਨੇ ਇਹਦੀਆਂ, ਲਾਈਕ ਪ੍ਰੋਜੈਕਟਰ ਲਾਈਟਾਂ ਨੇ, ਉਹ ਤਾਂ ਬਹੁਤ ਸੋਹਣੀਆਂ ਨੇ। ਤੁਸੀਂ ਇਹ ਜਿਹੜੀ ਗੱਡੀ ਹੈ ਨਾ, ਜਿਹੜਾ ਸਿਸਟਮ ਸਾਰਾ ਹੁਣ ਅੰਦਰਲਾ ਸਿਸਟਮ ਆ ਦੇਖੋ, ਜਿਹੜੀ ਛੋਟੀ ਜਿਹੜੀ ਮੀਟਰ ਵਾਲੀ ਸਕਰੀਨਾਂ ਨੇ, ਇਹ ਵੀ ਇੱਕ ਡਿਜੀਟਲ ਅਤੇ ਇਲੈਕਟ੍ਰੋਨਿਕ ਸਕਰੀਨਾਂ ਨੇ। ਦੇਖੋ ਨੈਵੀਗੇਸ਼ਨ ਸਕਰੀਨ ਹੈ ਜਿਹੜੀ, ਉਹ ਵੀ ਬਹੁਤ ਵੱਡੀ ਹੋ ਜਾਂਦੀ ਹੈ। ਮੇਨ ਜਿਹੜੀ ਉੱਧਰ ਸਕਰੀਨ ਲੱਗੀ ਹੈ, ਉਹਦੇ ਉੱਪਰ ਵੀ ਚੱਲਦੀ ਹੈ ਅਤੇ ਇਹ ਵੀ। ਇਹਦੇ ਵਿੱਚ ਜਿਹੜੀ ਸਾਰੀ ਸੈਟਿੰਗ, ਡਰਾਈਵਿੰਗ ਮੋਡ ਅਤੇ ਜਿਹੜੀ ਡਰਾਈਵਰ ਅਸਿਸਟੈਂਸ ਅਤੇ speed sign recognition, normal minimal information, ਸਾਹਮਣੇ ਜਿਹੜੀ ਗੱਡੀ ਆਉਂਦੀ ਹੈ ਕਿੰਨਾ ਡਿਸਟੈਂਸ ਹੈ, ਅਡਾਸ ਸਿਸਟਮ ਲੱਗਿਆ ਹੋਇਆ। ਜਿਹੜੀ ਹੁਣ ਕੀ ਡਿਸਪਲੇ ਲੇਆਊਟ ਆ, ਸਾਰੇ ਜਿਹੜੇ ਫੰਕਸ਼ਨ ਨੇ ਇਹਦੇ ਵਿੱਚ ਯਾਨੀ ਕਿ ਇੱਕ ਤਰ੍ਹਾਂ ਨਾਲ ਵਧੀਆ ਨੇ।
ਹੁਣ ਤੁਸੀਂ ਦੇਖੋਗੇ ਕਿ ਜਿਹੜੀ ਸਾਰੀ ਸੈਟਿੰਗ ਹੈ ਇੱਥੋਂ ਹੀ ਇਹਦੀ ਹੋ ਜਾਂਦੀ ਆ। ਜਿਹੜੇ ਕੰਟਰੋਲ ਜਿੰਨੀਆਂ ਵੀ ਯਾਨੀ ਕਿ ਇੱਕ ਤਰ੍ਹਾਂ ਨਾਲ ਅਸਿਸਟ ਕਰਦੀਆਂ ਡਰਾਈਵਰ ਨੂੰ, ਸਾਰੇ ਜਿਹੜੇ ਫੰਕਸ਼ਨ ਨੇ ਇਹ ਸਾਰੇ ਪ੍ਰੋਪਰਲੀ ਆਪਰੇਟ ਹੁੰਦੇ ਨੇ। ਜਿਹੜਾ ਕਿ ਸਮਾਰਟ ਪਾਇਲਟ ਅਸਿਸਟ ਹੈ ਅਤੇ ਇੰਡੀਕੇਟਰਸ ਦੀਆਂ ਟੋਨਸ ਨੇ, ਜਿੰਨੀ ਸੈਟਿੰਗ ਹੈ, ਯਾਨੀ ਕਿ ਜਿਹੜੇ ਕਾਰ ਦੇ ਡਰਾਈਵਿੰਗ ਮੋਡ ਨੇ, ਜਿਪ ਜੈਪ, ਜਿਹੜਾ ਵੀ ਸਾਰੇ ਇੱਕ ਫੰਕਸ਼ਨ ਹੋਣੇ ਚਾਹੀਦੇ ਨੇ, ਉਹ ਸਾਰੀਆਂ ਜਿਹੜੀਆਂ ਖੂਬੀਆਂ ਨੇ ਇਹਦੇ ਵਿੱਚ ਨੇ। ਹੁਣ ਜਿੰਨਾ ਕਿ ਮੰਨ ਲਓ ਤੁਸੀਂ ਫਿਊਲ ਕਿੰਨਾ ਅਤੇ ਕਾਰ ਦੇ ਜਿਹੜੇ ਟਾਇਰ ਨੇ ਉਹਦਾ ਪ੍ਰੈਸ਼ਰ ਕਿੰਨਾ, ਉਹ ਸਾਰੇ ਫੰਕਸ਼ਨ ਨੇ ਇਹਦੇ ਵਿੱਚ। ਹੁਣ ਜਿਹੜੀ ਦੂਜੀ ਸੈਕਿੰਡ ਮੇਨ ਸਕਰੀਨ ਹੈ, ਇਹਦੇ ਵਿੱਚ ਜਿਹੜੀ ਕੁਆਲਿਟੀ ਹੈ ਬਹੁਤ ਵਧੀਆ, ਜਿਹੜੀ ਨੈਵੀਗੇਸ਼ਨ ਦੀ ਕੁਆਲਿਟੀ ਹੈ ਉਹ ਵੀ ਬਹੁਤ ਵਧੀਆ। ਇਹਦੇ ਵਿੱਚ ਜਿਵੇਂ wireless Android Auto, Apple CarPlay, ਅਤੇ ਪਹਿਲਾਂ ਕੀ ਜਿਵੇਂ ਮਹਿੰਦਰਾ ਦਾ OTA last time ਆਉਂਦਾ ਸੀ, ਉਹ ਨਹੀਂ ਹੈਗਾ ਹੁਣ। ਅਤੇ ਬਾਕੀ ਜਿਹੜਾ ਇਹਦਾ ਬਾਕੀ ਸਕਰੀਨਿੰਗ ਦੀ ਫਲੂਇਡ ਕੁਆਲਿਟੀ ਉਹ ਬਹੁਤ ਵਧੀਆ, ਨੈਵੀਗੇਸ਼ਨ ਹੈ ਜਿਹੜਾ ਲਾਇਸੈਂਸਿੰਗ ਹੈਗਾ, ਅਤੇ ਬਾਕੀ ਜਿਹੜੇ ਹਰਮਨ ਕਾਰਡਨ ਦੇ ਜਿਹੜੇ ਸਪੀਕਰ ਨੇ ਉਹ ਨੇ ਇਹਦੇ ਵਿੱਚ, ਅਤੇ ਬਾਕੀ ਜਿਹੜੀ ਇਹਦੀ ਇੱਕ ਲੁੱਕ ਹੈ ਬਹੁਤ ਵਧੀਆ। ਅਤੇ 360 ਜਿਹੜਾ ਕੈਮਰਾ ਉਹ ਇਸ ਕਾਰ ਦਾ ਦੇਖੋ ਕਿੰਨਾ ਵਧੀਆ, ਡਿਸਪਲੇ ਕੁਆਲਿਟੀ ਕੈਮਰੇ ਦੀ ਬਹੁਤ ਵਧੀਆ, ਜਿਹੜਾ ਵਿਊ ਹੈ ਤੁਸੀਂ ਇੱਥੋਂ ਦੇਖ ਸਕਦੇ ਹੋ। ਵੀਡੀਓ ਬਹੁਤ ਲੰਬੀ ਹੋ ਜਾਏਗੀ, ਇਸ ਲਈ ਜਿਹੜੇ ਕਾਰ ਦੇ ਮੇਨ ਮਾਡਲ ਨੇ ਉਹਦੇ ਬਾਰੇ ਗੱਲ ਕਰਦੇ ਹਾਂ। ਜਿਹੜਾ ਸਟਾਰਟਿੰਗ ਦਾ ਮਾਡਲ MX1 7.5 lakh ਜਿਹੜਾ ਪੈਟਰੋਲ ਹੈ। ਉਸ ਤੋਂ ਬਾਅਦ ਜਿਹੜਾ MX2 ਹੈ ਜਿਹੜਾ ਡੀਜ਼ਲ ਹੈ, 10 ਲੱਖ ਐਕਸ ਸ਼ੋਰੂਮ ਪ੍ਰਾਈਸ, ਇਹਦੇ ਵਿੱਚ ਕਲਰ ਦੇਖੋ। ਉਸ ਤੋਂ ਬਾਅਦ ਜਿਹੜਾ MX3 ਹੈ ਜਿਹੜਾ 10,89,000 ਹੈ ਜਿਹੜਾ ਕਿ ਪੈਂਦਾ। ਉਸ ਤੋਂ ਬਾਅਦ AX5 ਹੈ ਜਿਹੜਾ ਡੀਜ਼ਲ ਹੈ, ਮੈਨੂਅਲ ਹੈ ਜਿਹੜਾ, ਇਹਦਾ ਐਕਸ ਸ਼ੋਰੂਮ ਪ੍ਰਾਈਸ ਹੈ। ਉਸ ਤੋਂ ਬਾਅਦ AX7 ਹੈ ਜਿਹੜਾ 13,69,000, ਜਿਹੜਾ ਕਿ ਮੈਨੂਅਲ ਟਰਾਂਸਮਿਸ਼ਨ ਹੈ ਅਤੇ ਡੀਜ਼ਲ ਫਿਊਲ ਹੈ। ਜਿਹੜੇ ਕਾਰ ਦੇ ਕਲਰ ਦੇਖ ਸਕਦੇ ਹੋ, ਸਿੰਗਲ ਟੋਨ ਤੇ ਡਿਊਲ ਟੋਨ ਨੇ, ਮਿਕਸ ਤੇ ਸਿੰਗਲ ਵੀ ਆਉਂਦੇ ਨੇ। ਇਸ ਪ੍ਰਾਈਸ ਵਿੱਚ ਇਹ ਸਭ ਤੋਂ ਵਧੀਆ ਗੱਡੀ ਹੈ। ਅਗਰ ਤੁਸੀਂ ਇਹ ਮਾਡਲ ਕਾਰ ਦਾ ਖਰੀਦਣਾ ਹੈ ਤਾਂ ਇਹ ਵੀਡੀਓ ਦੇਖ ਕੇ ਤੁਹਾਨੂੰ ਕੋਈ ਹੈਲਪ ਮਿਲਦੀ ਹੈ ਤਾਂ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਵੀ ਜ਼ਰੂਰ ਕਰਿਓ।